ਮਾਂ ਪੁੱਤ ਦੀ ਲੜਾਈ ਚੱਲ ਰਹੀ ਹੈ। ਪਤਾ ਮੈਂ ਉਹ ਨਹੀਂ, ਪਤਾ ਮਜ਼ਾਕ ਨਾ ਮਜ਼ਾਕ ਰਿਹਾ ਪੁੱਤ ਨਾ। ਇੱਧਰ ਗਾਇਸ ਟੈਲਾਂ ਆ ਚੁੱਕੀਆਂ ਆਪਣੀਆਂ ਬੁਟੀਕ ਵਾਲੀਆਂ, ਤੇ ਇੱਧਰ ਵਾਸ਼ਰੂਮ ਆਪਣੇ ਰੈਡੀ ਨੇ। ਤੇ ਟੈਲਾਂ ਜਦੋਂ ਲੱਗਣਗੀਆਂ ਉਦੋਂ ਤੁਹਾਨੂੰ ਦਿਖਾਵਾਂਗੇ, ਐਂ ਤਾਂ ਪਤਾ ਨਹੀਂ ਲੱਗਣਾ ਹੈਗਾ। ਅੱਗੇ ਤੇ ਮੇਰਾ ਜ਼ੋਰ ਲੱਗਦਾ, ਲੱਕ ਦੁਖਦਾ। ਤੇ ਆਪਾਂ ਕਾਫੀ ਵੱਡੀਆਂ ਲਿਆਂਦੀਆਂ, ਦੇਖ ਲਓ ਤੁਸੀਂ, ਖਾਸੀਆਂ ਵੱਡੀਆਂ ਨੇ, ਛੇਤੀ ਕੰਮ ਨਿਬੜ ਜੂਗਾ।
ਕੀ ਹੈ ਜੁਗਾੜਮੈਂਟ ਜਿਹੜਾ
ਤੇ ਆਪਣਾ ਆਹ ਵਾਸ਼ਰੂਮ ਰੈਡੀ ਹੈ, ਬਸ ਦਰਵਾਜ਼ੇ ਰਹਿ ਗਏ ਨੇ ਤੇ ਇੱਧਰ ਸੀਟ ਰਹਿ ਗਈ ਹੈ। ਆ ਲਓ ਜੀ ਫਤਿਹ ਆ ਲੈ ਜਾਓ ਬੱਚੇ।
ਪੁੱਛ ਲਿਆ ਕਿ ਅੰਕਲ ਚਾਹ ਪੀਣੀ ਕਿ ਕੋਕਾ ਕੋਲਾ ਪੀਣਾ ਏ?
ਬੁਲਾਣਾ ਹੀ ਨਹੀਂ ਹੁਣ, ਤੂੰ ਫੋਨ ਨਹੀਂ ਲੈ ਕੇ ਜਾਂਦਾ ਨਾ।
ਆ ਠੀਕ ਹੈ, ਫਿਰ ਦੱਸ ਦੇਣ, ਫਿਰ ਅਸੀਂ ਚਾਹ ਨਾ ਬਣਾਈਏ।
ਪਹਿਲਾਂ ਮਿਸਤਰੀਆਂ ਨੇ ਆਰਡਰ ਲਾਇਆ ਕਿ ਚਾਹ ਪੀਣੀ, ਹੁਣ ਕਹਿੰਦਾ ਫਤਿਹ ਲੈ ਕੇ ਆਇਆ ਸੁਨੇਹਾ ਕਿ ਤਿੰਨ ਬੋਤਲਾਂ ਕੋਕੋ ਕੋਲਾ ਚਾਹੀਦਾ।
ਉਹ ਮੈਨੂੰ ਲੱਗਦਾ ਇਹਨੂੰ ਜਾਣ ਕੇ ਛੇੜੀ ਜਾਂਦੇ ਨੇ ਉਹ।
ਹਾਂ, ਇਹ ਸੁਨੇਹੇ ਲੈ ਕੇ ਆਈ ਜਾ ਰਿਹਾ।
ਕਹਿੰਦਾ ਹੁਣ ਤੈਨੂੰ ਤੁਹਾਨੂੰ ਦੱਸਾਂਗਾ ਤੇ ਤੁਸੀਂ ਡਾਂਟੋਗੇ।
ਨਹੀਂ ਤੇ ਦੱਸਣਾ ਤੇ ਪੈਣਾ ਜੇ ਉਹਨਾਂ ਨੇ ਸੁਨੇਹਾ ਦਿੱਤਾ। ਤੇ
ਹਾਂ।
ਕਿਹੜੇ ਕਿਹੜੇ ਟਰੱਕ ਲੰਘਦੇ ਆਪਣੇ ਗੇਟ ਅੱਗੋਂ।
ਆਏ ਕੋਈ ਤੇ ਵਾਲਾ ਤੇ ਮੰਮੀ ਆ ਬੈਠੀ ਆ।
ਹਾਏ, ਲੋਰ ਦਾ ਦੇਖੀ ਹਾਲ ਬਣਾ ਲਿਆ ਫਤਿਹ ਨੇ।
ਗੁੱਡ। ਚਲੋ ਜੀ, ਅੱਗੇ ਅਕਬਰ ਪੈਰ ਲੈਂਟਰ। ਗਾਇਸ, ਅਮਰੀਕਨ ਪਿਟਬੁਲ ਹੈ, ਅਮਰੀਕਨ ਪਿਟਬੁਲ। ਤੇ ਪਿੱਛੇ ਮਾਸਤਰੀ ਵੇਖੋ ਜੀ, ਆ ਬੂਟਾ ਆ, ਪਤਾ ਨਹੀਂ ਭਾਗਵਾਨ ਆ। ਤੇ ਉਹ ਦੇਖੋ ਕਿੰਨੇ ਬਹੁਤ ਨੇ। ਤੇ ਉਹ ਦੇਖੋ ਕੀ ਕਰ ਰਹੇ ਬੁੱਟੇ ਅੰਕਲ?
ठीक है जी, ठीक है जी, बहुत अच्छा है। क्या काम है?
ਕੁਛ ਨਹੀਂ,
अच्छा कर रहा हूँ, क्या काम करते हूँ?
ਕੁਛ ਨਹੀਂ, ਵਲੌਗ ਬਣਾ ਰਿਹਾ।
ये भाई
ਇਹਨੂੰ ਪਲੇਨ ਕਰੋ ਨਾ ਜਿਹੜਾ ਉੱਤੇ ਲੱਗ ਰਿਹਾ ਮਾੜਾ ਮਾੜਾ।
क्या लग रहा? ऐसे ऐसे करो, ऐसे डालो, इसे ऐसे ऐसे जोड़ मिलाओ, ऐसे बाहर ऐसे कर दो, उसके बाद माला मार दो, होगा ना अच्छा काम।
ਅੱਛਾ।
ठीक है भाई।
ਤੇ ਗਾਇਸ, ਇਹਦੇ ਵਿੱਚ ਵੀ ਸੀਮੈਂਟ ਪਾਣਗੇ, ਮਾੜਾ ਜਿਹਾ ਗਿੱਲਾ ਕਰਦਾ, ਇਹ ਗਿੱਲਾ ਸੀਮੈਂਟ ਹੀ ਹੁੰਦਾ ਹੈ। ਅੰਕਲ
ਹਾਂ ਵੀ ਕਿਵੇਂ ਆ ਛੋਟੇ?
ਵਧੀਆ। ਤੇ ਲੈਂਟਰ ਵਾਲੇ ਮਿਸਤਰੀ ਆ ਰਾਜਾ ਇੱਧਰ ਸੁੱਕਾ ਤੇ ਆ ਲੱਗੇ ਨੇ। ਇਹ ਲੈਂਟਰ ਮਸ਼ੀਨ ਮਸ਼ੀਨ ਤੇ ਲੈਂਟਰ ਪਾਉਂਦੇ ਨੇ। ਤੇ ਆ ਆ ਵੀਡੀਓ ਬਣਾਉਂਦੇ, ਮਾੜੀ ਜਿਹੀ ਚੱਜ ਨਾਲ ਬੋਲਿਓ। ਹਾਂ, ਅੰਕਲ ਬੈਠਾ ਨੇ। ਉਹ ਅਰੇ ਹੋਰ ਵੀ ਲੱਗਿਆ ਨੇ।
ਉਹਨਾਂ ਦੀ ਬਣਾ ਲਾ।
ਚਲੋ ਜੀ, ਉਹ ਬੈਠੇ ਅੰਕਲ ਉਹ। ਵੀਰੇ, ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ? ਬੋਲੋ ਕੁਛ। ਤੇ ਅੰਕਲ ਏਦਾਂ ਨੇ ਤੇ ਲੈਂਟਰ ਪੈਣ ਲੱਗਾ। ਉਹ ਚੱਕ ਮੈਨੂੰ, ਇਹ ਅੰਕਲ ਮੈਨੂੰ ਜ਼ਿਆਦਾ ਹੀ ਜਾਣਦੇ ਆ। ਤੇ ਲੈਂਟਰ ਵਾਲੀ ਮਸ਼ੀਨ ਪਹਿਲਾਂ ਉਹ ਉੱਥੇ ਗੋਲ ਦੇ ਚ ਸੀਮਿੰਟ ਭਰਦੇ ਨੇ ਤੇ ਫਿਰ ਉਹ ਸਾਰਾ ਸੀਮਿੰਟ ਆ ਟੱਬ ਜਿਹਾ ਚ ਚਲ ਜਾਂਦਾ। ਫਿਰ ਟੱਬ ਜਿਹੜਾ ਹੁੰਦਾ, ਉਹ ਉਹਦੇ ਵਿੱਚ ਪਾ ਦਿੰਦਾ ਹੈ। ਯਾਰ, ਪਾ ਲੈ ਕੇ ਆ ਰਹੇ। ਇਹ ਹੁਣ ਪਾਣੀ ਦੇ ਵਿੱਚ ਇਹ ਬਸ ਉਹ ਲਾ ਲਓ, ਪਾਤਾ ਨਾ। ਤੇ ਗਾਇਸ, ਆ ਵੀ ਸਾਰਾ ਪਾਤਾ ਦੇਖੋ। ਤੇ ਗਾਇਸ, ਕਿੰਨਾ ਸੁੱਕ ਗਿਆ, ਤਾਂ ਸੁੱਕ ਗਿਆ ਨਾ, ਪਰ ਉਹਨਾਂ ਦੇ ਖੇਤ ਚੋਂ ਤਾਂ ਨੀ ਡਿੱਗਾ ਕਿਤੇ। ਨਹੀਂ ਗਾਇਸ, ਇਹ ਜਿਹੜਾ ਸੀਮਿੰਟ ਹੁੰਦਾ ਨਾ, ਇਹ ਖਾਣ ਦਾ ਦਿਲ ਕਰਦਾ ਤੇ ਪ੍ਰੋਪਰਲੀ ਹੈ। ਇਹਨਾਂ ਨੇ ਇਹਦੇ ਥੱਲੇ ਵੀ ਕਰਨਾ ਹੈ ਤੇ ਕੁਛ ਵੀ ਕਰੀ ਜਾਂਦੇ ਨੇ। ਆਏ ਆਏ ਉਹਦਾ ਟੇਢੀ ਜਿਹੀ ਕਰਕੇ ਜਾਂਦਾ। ਆਏ ਕਿੱਥੋਂ ਆ ਵਾ ਤਾਂ ਲੰਘਣ ਦੀ ਜਗ੍ਹਾ ਨਹੀਂ ਮਿਲਦੀ।
ਫਿਰ ਕਦੀ ਨਹੀਂ ਫਾਲਤੂ ਹੋਏ।
ਉਈ
ਫਾਲਤੂ ਚੱਲਦੀ ਰੱਖੀ ਤੇ ਫਿਰ ਉਹਨਾਂ
ਭਾਈ, ਹਾਈ ਓਏ ਗਾਇਸ, ਆਂਦਾ ਪਿਆ ਜੋਬਨ ਦੇਖੋ।
ਇਧਰ ਨਾਲੇ ਆਹ ਲੈ ਕੇ ਜਾ ਲਿਆ, ਮੈਂ ਕੱਢ ਕੇ ਦਵਾਂ ਇਹਨਾਂ ਨੂੰ।
ਇੱਕ ਇੱਕ ਲੈ ਜਾਓ ਬੱਚੇ, ਉਹਨਾਂ ਕੋਲਡ ਡਰਿੰਕ ਪੀਣੀ ਮਿਸਤਰੀਆਂ ਨੇ ਸਾਰਿਆਂ ਨੂੰ। ਚਾਹ ਨਹੀਂ।
ਆ ਪੂਰਾ
ਹਾਂ, ਪੂਰਾ ਇੱਕ ਕੱਢ ਲੈ। ਇਧਰ ਆ, ਗੰਢ ਖੋਲਾਂ ਪਹਿਲਾਂ।
ਯਾਰ ਐਵੇਂ
ਨਿਕਲ ਦੋ
ਇੱਕ ਕੱਪ
ਛੋੜ, ਆ ਫੜਿਓ।
ਦੇ ਆਦੇ ਮੂੰਹ Mount
ਦਮਨ, ਇੱਕ ਸੈੱਟ ਕੱਢ ਦੇ ਬਸ। ਇੰਨਾ ਲੋ ਹੈ ਨਹੀਂ, ਦਸ ਜਾਣੇ ਨੇ ਦਮਨ, ਦਸ ਜਾਣੇ ਨੇ।
flavor,
ਇੱਕ ਦੋ ਤਿੰਨ
ਨਹੀਂ ਨਹੀਂ, ਵੱਧ ਹੀ ਦੇ ਦੀ, ਵੱਧ ਹੀ ਦੇ ਦੀ ਦਸ।
flavor, manager, grape,
idea ਜੇ ਨਾਲ ਦੇ ਦੇ। ਹਾਂ ਬਸ,
flavor,
ਆ ਲੈ।
ਹਜੇ ਵੀ ਥੋੜੇ ਨੇ।
blackberry, peach.
ਸਾਰੀ ਦੇ ਦੇ ਇੱਕ ਲੈਣ।
ਇੱਕ ਲਾਈਨ ਨਿਕਲਦੀ ਨੀ ਨਾ, ਮੈਂ ਤਾਂ ਦੇ ਦਾਂ।
ਅੱਧੇ ਕੱਢ ਦੋ ਪੁੱਤ, ਅੱਧੇ ਕੱਢ ਦੋ। ਤੇ ਬਸ ਬਸ, ਬਹੁਤ ਨੇ ਦਮਨ, ਬਸ।
ਅੱਤਾ ਅੱਤਾ ਕੇ ਹੱਥ ਮੇਂ।
ਹੋਰ ਵੀ ਨੇ ਨਾ ਇੱਧਰਲੇ ਮਿਸਤਰੀ ਨੇ।
ਮੈਂ ਤਾਂ ਦੋ ਕੱਪ ਲਵਾਂਗਾ, ਮੇਰੇ ਦੋ ਕੱਪ ਕਰ ਦੋ।
ਚਲ ਦੇ ਦੋ, ਲੈ ਜਾਓ, ਦੇ ਆਓ ਬੱਚੇ। ਪਹਿਲਾਂ ਕੱਪ ਜੋ ਆਪਣੇ ਵੀਰੇ ਨੂੰ ਆਵਾਜ਼ ਮਾਰ ਜਾ,
ਕੱਟ ਆ ਲੈਣ ਦੇ।
ਯਾਰ ਸੁਣਦਾ ਹੀ ਨਹੀਂ ਹੈਗਾ ਯਾਰ।
ਇਹ ਮਰਜ਼ੀ ਕਰਦਾ ਆਪਣੀ। ਲਓ ਜੀ, ਗਗਨ ਦੀ ਆਪਣੇ ਡਿਊਟੀ ਲਾਈ ਪੋਚੇ ਲਾਉਣ ਨੂੰ। ਗਗਨ ਲਾ ਰਹੀ ਪੋਚੇ,
ਹੋਰ ਰੇਤਾ ਰੇਤਾ ਜੀ ਹੁੰਦੀ ਕਾਹਲੀ ਪਈ ਜਾਂਦੀ ਆ।
ਜਿੰਨੀ ਮਰਜ਼ੀ ਪੋਚੇ ਲਾਈ ਜਾ, ਰੇਤਾ ਤਾਂ ਫਿਰ ਵੀ ਆਉਣੀ ਹੀ ਹੈ।
ਦਮੂ, ਮੇਰੀ ਸਲਾਹ ਦੂਜਾ ਬਣਾਇਆ ਗੋਲ ਪੋਚਾ ਵੀ।
ਹਾਂ, ਦੋ ਦੋ ਵਾਰੀ ਫੇਰੋ ਤਾਂ ਹੈ। ਥੋੜਾ ਜਿਹਾ ਨਾ ਬੈੱਡਾਂ ਥੱਲੋਂ ਚੰਗੀ ਤਰ੍ਹਾਂ ਕੱਢੋ ਕੂੜਾ।
ਨਹੀਂ ਪੁੱਤ, ਝਾੜੂ ਨਹੀਂ ਚੰਗੇ ਹੁੰਦੇ, ਪੋਚਾ ਚੱਲ ਜਾਂਦਾ।
ਦਮੂ ਕਹਿੰਦੀ ਦੋ।
ਛੇਤੀ ਲੱਗ ਜਾਏਗਾ, ਨਿੰਬੂ ਪਾਣੀ ਬਣਾਉਣਾ ਲੇਟ ਹੋਈ ਜਾਂਦੀ ਆ।
ਬਣਾ ਬਣਾ, ਮੈਂ ਆਪ ਪੀਣਾ। ਉਹ ਕੀ ਕਹਿ ਰਹੇ ਨੇ?
ਹੈ ਬਣਾਏਂਗੀ? ਪਰ ਤੈਨੂੰ ਸ਼ੱਕਰ ਵਾਲਾ ਬਣਾਉਣਾ ਪੈਣਾ ਮੇਰਾ ਕਾਲਾ ਲੂਣ ਪਾ ਕੇ।
ਤੂੰ ਆਪਣੇ ਸ਼ੱਕਰ ਪਾ ਲਈ ਨਾ ਅੱਡ। ਉਹਦੇ ਫਤਿਹ ਫਤਿਹ ਮਿਸਤਰੀਆਂ ਨੂੰ ਦੇਖ ਕੀ ਕਹਿ ਰਿਹਾ।
ਤੂੰ ਚੀਨੀ ਘੋਲ ਲਈ ਨਾ, ਪਰ ਤੂੰ
ਮੇਰੇ ਲਈ ਵੀ ਉਹੀ ਬਣਾ ਲਿਓ।
ਉਧਰੋਂ ਦੀ ਬੁਟੀਕ ਚੋਂ ਮਿਸਤਰੀਆਂ ਨੂੰ ਕਹਿ ਰਿਹਾ ਫਤਿਹ ਕੁਛ।
ਆਹ ਟੂਟੀ ਨੂੰ ਕੀ ਹੋ ਗਿਆ ਏ?
ਪਾਣੀ ਟੈਂਕੀ ਖਾਲੀ ਏ।
ਨਹੀਂ, ਮੈਂ ਹੁਣ ਮੋਟਰ ਚਲਾਤੀ ਏ।
ਦਮਨ, ਤੁਸੀਂ ਕਾਹਤੋਂ ਬੈੱਡ ਤੇ ਰੱਖ ਕੇ ਆਟਾ ਗੁੰਨ ਰਹੇ ਹੋ?
ਵੈਸੇ ਥੱਕ ਗਈ ਖੜ ਖੜ ਕੇ।
ਓ ਹੋ ਹੋ ਹੋ, ਥੱਕ ਗਏ ਖੜ ਖੜ ਕੇ ਹੈ।
ਹੋਰ ਅਸੀਂ ਖੜ ਨਹੀਂ ਸਕਦੇ, ਦੱਸ ਥੱਕ ਨਹੀਂ ਸਕਦੇ ਅਸੀਂ ਬੰਦੇ ਨੀ।
ਹਾਂ, ਤੁਸੀਂ ਕਿੱਥੇ ਬੰਦੇ ਹੋ? ਲਓ ਜੀ, ਦਮਨ ਸਾਡੀ ਗੁੰਨਦੀ ਆਟਾ, ਗਗਨ ਬਣਾ ਰਹੀ ਨਿੰਬੂ ਪਾਣੀ ਤੇ ਇੱਕ ਪਾਸੇ ਬਣਦੀ ਪਈ ਹੈ ਸਬਜ਼ੀ। ਚਾਦਰ ਹੈ ਨਹੀਂ ਬੈੱਡ ਤੇ, ਅੱਡ ਅੱਡ ਰੰਗ ਦੇ ਗੱਦੇ ਨੇ, ਕਿਉਂਕਿ ਜਿਹੜਾ ਇੱਥੋਂ ਗੱਦਾ ਇੱਕ ਚੱਕਿਆ ਹੋਇਆ ਅੰਦਰ ਮੈਂ ਪੈਣੀ, ਉਹ ਪੋਲਾ ਹੈ, ਉਹ ਮੈਂ ਰੱਖਿਆ ਹੋਇਆ, ਇੱਕ ਥੋੜਾ ਸਖਤ ਹੈ।
ਇੱਕ ਪੋਲਾ ਏ ਉਹ ਅੰਦਰ ਰੱਖਿਆ ਹੋਇਆ।
ਤੇ ਅੱਜ ਮੈਨੂੰ ਡਾਕਟਰ ਨੇ ਕਹਿਤਾ ਕਿ ਸਖਤ ਗੱਦੇ ਤੇ ਪੈਣਾ, ਪੋਲੇ ਗੱਦੇ ਤੇ ਤਾਂ ਪੈਣਾ ਹੀ ਨਹੀਂ ਤੁਸੀਂ।
ਫਿਰ ਇੱਥੋਂ ਪੋਲਾ ਇੱਥੇ ਰੱਖ ਲਈ, ਸਖਤ ਉੱਥੇ।
ਜਾਂ ਕਹਿੰਦੇ ਬੈੱਡ ਤੋਂ ਗੱਦਾ ਚੱਕ ਕੇ ਦਰੀ ਵਿਛਾ ਕੇ ਪਿਓ ਉੱਤੇ।
ਹਾਏ ਹਾਏ, ਇਦਾਂ ਪਿਆ ਜਾਂਦਾ, ਡਾਕਟਰ ਵੀ ਨਾ ਵੇਖ।
ਹੋਰ ਕਹਿੰਦੇ ਤੁਸੀਂ ਆਰਾਮ ਆਊਗਾ ਛੇਤੀ ਵਿਛਾ ਕੇ ਪਿਓ।
ਸਗੋਂ ਹਾਰਟ ਤੇ ਤਾਂ ਪੈ ਕੇ ਲੱਕ ਆਕੜਦਾ ਹੈ।
ਉਹ ਕਹਿੰਦੇ ਨਹੀਂ, ਕਹਿੰਦੇ ਚੱਲ ਹੁਣ ਕੋਈ ਗੱਲ ਨਹੀਂ, ਦੇਖੀ ਜਾਏਗੀ, ਡਾਕਟਰ ਦੀ ਮੰਨ ਕੇ ਦੇਖ ਲੈਂਦੇ ਹਾਂ ਜੇ ਸਹੀ ਰਿਹਾ ਤਾਂ।
ਹੋਰ ਜਿੰਨੀਆਂ ਪਹਿਲੀਆਂ ਚੀਜ਼ਾਂ ਉਨੀ ਵਧੀਆ ਸੀ।
ਹਾਂ, ਹੁਣ ਤਾਂ ਸ਼ੋਸ਼ੇਬਾਜ਼ੀ ਹੋ ਗਈਆਂ, ਨਾਲੇ ਬਿਮਾਰ ਹੁੰਦੇ ਪਏ ਆ।
ਵਲੌਗ ਬਣਾ ਲਈ।
ਤੂੰ ਸਵੇਰੇ ਸਵੇਰੇ ਏਡਾ ਚੀਰਾ ਬੰਨ ਲਿਆ।
ਹੋਰ ਪੱਗ ਤਾਂ ਦੇਖ ਇਹਦੀ।
ਚਲੋ ਚਲਤੇ ਹੈਂ। ਲੈਪਟਾਪ ਔਨ ਹੈ ਤੇ ਆਪਾਂ ਚੱਲਦੇ ਚੱਲਦੇ ਉੱਧਰ ਨਿਕਲ ਰਹੇ ਹਾਂ। ਕਿਹੜੇ ਲਾਉਣੇ ਨੇ?
ਕਿੱਧਰ
ਹਾਂ ਪੁੱਤ, ਕੀ ਕਰ ਰਹੇ ਹੋ?
ਵਾਗਣ ਨੇ ਕਿੱਧਰ ਲਾਤੀ?
ਕਿਸੇ ਨੇ ਲਾਤੀ ਹੋਣੀ ਹੈ, ਗੱਡੀ ਤਾਂ ਅੰਦਰ ਖੜੀ ਹੈ।
ਗੱਡੀ ਉੱਥੇ ਮੈਂ ਕਿਹਾ ਆਉਣਾ ਰੱਖੀ ਹੈ।
ਆਪਣੇ ਮਿਸਤਰੀ ਆਏ ਨਹੀਂ, ਦੇਖ ਲਓ।
ਸਾਡੇ ਮਿਸਤਰੀ ਨਾ ਆਲ ਰਾਊਂਡਰ ਨੇ, ਉਹ ਉਹ ਸਾਰੇ ਪਾਸੇ ਕੰਮ ਕਰੀ ਜਾਂਦੇ ਨੇ।
ਹਾਂ,
ਉਹ ਆਏ ਨਹੀਂ ਹੈਗੇ, ਆਉਣਗੇ, ਲੇਟ ਆਉਣਗੇ, ਮੇਰੀ ਗੱਲ ਹੋਈ ਹੈ। ਤੇ ਅੱਜ ਫਿਰ ਆਹ ਸਾਰਾ ਕੰਮ ਕੰਪਲੀਟ ਹੋ ਜਾਊਗਾ। ਮੇ ਵੀ ਕੱਲ ਸਾਡੀ ਇੱਥੇ ਆ ਜਾਣਾ ਕੱਲ। ਹਾਂ ਪੁੱਤ, ਰੋਡ ਕਿਉਂ ਪਾਰ ਕਰਨਾ ਤੁਸੀਂ? ਤਾਂ ਇੱਥੇ ਰਹੋ।
ਤੁਸੀਂ ਇੱਧਰ ਆ, ਪਾਪਾ ਨੇ ਜਾਣਾ ਆਫਿਸ।
ਰੋਡ ਮੈਂ ਰੋਡ ਪਾਰ ਕਰਕੇ ਨਿਕਲ ਜਾਣਾ।
ਰੋਡ ਕ੍ਰਾਸ ਕਰਾ
ਨਹੀਂ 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 ਅਵਤਾਰ, ਨਹੀਂ ਲੈ ਕੇ ਜਾਣਾ।
ਉਹ ਖੁੱਲਾ ਰੋਡ ਛੇਤੀ ਆ ਜਾ।
ਯਾਰ ਟਰੱਕ ਆ ਰਿਹਾ ਸੀ ਪਾਪਾ।
ਇੱਥੇ ਸ਼ਾਮ ਦੀ ਦਮਨ ਤੇ।
ਬੈਠੀ ਇੱਥੇ।
ਆਹੋ, ਇੰਨੀ ਇੰਨੀ ਗਰਮੀ ਚ ਬੈਠਾ ਜਾਣਾ।
ਉੱਥੇ ਵੀ ਤਾਂ ਬਹਿੰਦੇ ਆ ਚੌਧਰੀ ਵਾਲ।
ਉਹ ਤਾਂ ਉੱਥੇ ਤਾਂ ਫਿਰ ਹੋਰ ਹਿਸਾਬ ਕਿਤਾਬ ਹੈ। ਲਓ ਜੀ, ਕੱਲ ਉਹਨਾਂ ਨੇ ਪਿੱਲਰ ਭਰਤੇ, ਮੈਂ ਦਿਖਾਏ ਸੀ ਤੁਹਾਨੂੰ ਵੀਡੀਓ 'ਚ, ਫਤਿਹ ਨੇ ਦਿਖਾਇਆ ਸੀ ਨਾ। ਤੇ ਅੱਜ ਦੇਖੋ ਹਜੇ ਆਏ ਨਹੀਂ ਹੈਗੇ ਮਿਸਤਰੀ, ਕਿੰਨਾ ਟਾਈਮ ਲਾਉਂਦੇ ਹੈ। ਸਾਡੀਆਂ ਜਿਹੜੀਆਂ ਇੱਟਾਂ ਉਹ ਵੀ ਨਹੀਂ ਆਈਆਂ, ਉਹ ਸ਼ਾਇਦ ਕਹਿੰਦੇ ਸ਼ਾਮ ਤੱਕ ਡਿਸਪੈਚ ਕਰਾਂਗੇ ਜਾਂ ਕੱਲ ਮਾਰਨਿੰਗ ਕਰਾਂਗੇ। ਗੇਟ ਖੋਲਣਾ ਸੀ ਪਾਪਾ ਨੇ, ਗੱਡੀ ਕੱਢਣੀ ਸੀ,
ਫਤਿਹ ਖੋਲ ਦੂਗਾ।
ਖੋਲਣਾ ਨਹੀਂ, ਉਹਦੇ ਘਰ ਆ।
ਇਧਰੋਂ ਨਹੀਂ ਪਲਸਤਰ ਕਰਨਾ? ਕਿਉਂ? ਇਹ ਗਲਤ ਗੱਲ ਆ ਇਹ।
ਮਿੱਟੀ ਜਾਊਗਾ ਜੀ। ਕਰਾਂਗੇ ਜੀ, ਕਰਾਂਗੇ ਤਾਂ ਕੱਲ ਕੱਲ ਹਨੇਰਾ ਹੋ ਗਿਆ ਸੀਗਾ।
ਹੈ? ਤੁਸੀਂ ਤਾਂ ਕਹਿੰਦੇ ਸੀ ਕੋਠੇ ਦਾ ਕੰਮ ਨਿਬੜ ਗਿਆ। ਤੁਸੀਂ ਤਾਂ ਕਹਿੰਦੇ ਕੋਠੇ ਦਾ ਕੰਮ ਨਿਬੜ ਗਿਆ ਸਾਰਾ, ਆ ਉੱਪਰੋਂ ਫਰਸ਼ ਲੱਗ ਗਿਆ, ਤੇ ਹੋਰ ਕੀ ਰਹਿ ਗਿਆ?
ਹੋ ਗਈ ਜੀ। ਹਾਂ ਜੀ, ਬਾਬੇ ਤਾਂ ਆ ਰਹੇ ਸੀ ਜੀ, ਆਹ ਕੰਧ ਰਹੀ ਗਈ ਇੱਕ ਤਾਂ ਪਿੱਪਲ ਵਾਲੀ ਇੱਧਰੋਂ।
ਅੱਛਾ।
ਇਹ ਤੇ ਮਿੱਟੀ ਕਰਦਾ ਵਾਲੇ ਆਹ ਬਸ ਇਹਦਾ ਪਹਿਲਾਂ ਬੋਰੀ ਦਾ ਮਸਾਲਾ ਲਾਇਆ ਹੋਇਆ ਸੀ, ਇਹਦੇ ਕੱਚਾ ਪਾਇਆ ਸੀ, ਉਹਦਾ ਪੱਕਾ ਪਾ ਕੇ ਫਿਰ ਬੋਰੀ ਬਣ।